ਹਾਂਜੀ ਜੀ, ਅਸੀਂ ਚੱਲੇ ਹਾਂ ਅੱਜ ਜਲੰਧਰ ਨੂੰ ਤੇ ਅਸੀਂ ਘਰੋਂ ਨਿਕਲ ਚੁੱਕੇ ਹਾਂ।
ਬੜੀ ਲੱਗੀ ਨਹੀਂ ਯਾਰ, ਮੈਂ ਨਾ ਆਪਣੀ
ਉਹ
ਉਹ ਨਹੀਂ ਕਰਦਾ ਇਦਾਂ। ਇੱਥੇ ਜਦੋਂ ਬਾਬੇ ਭਾਈ ਹੁਣੀ ਨਾਲ ਹੋਵੇ ਨਾ, ਅੱਖਾਂ ਮੈਂ ਉਹਨਾਂ ਦੀ ਅੱਖਾਂ ਬੰਦ ਕਰਾ ਕੇ ਨਾ ਇੱਥੇ ਆ ਕੇ ਖਿਲਾ ਦਿੰਦਾ ਆ।
ਹਾਂ ਹਾਂ, ਅੱਛਾ, ਹਾਂ, ਅਰੇ ਮਾਮਾ ਇੱਧਰ ਬੈਠੇ ਹੋਏ।
ਉਹ ਉਹਦੇ ਘਰ ਮੇਰਾ ਅੱਧਾ ਕਹਿੰਦਾ ਆ ਲੈ ਹੋਰ
ਇਹਦਾ ਜਨਮ ਇੱਥੇ ਦਾ ਹੀ ਹੈ।
ਉਹ ਤਾਂ ਹੁਣ ਟਾਈਮ ਆਲਾਂ ਦੇ ਪੁੱਤ, ਇਹ ਵੀ ਲੈ ਲਿਆਂਗੇ,
ਪੈਟਰੋਲ ਪੰਪ ਲੰਘ ਗਿਆ ਕਹਿੰਦਾ।
ਟਾਈਮ ਆਲਾਂ ਦੇ
ਪੈਟਰੋਲ ਪਵਾ ਲਓ ਕਹਿੰਦਾ।
ਵੀਰੂ ਤੇਲ ਪਵਾ ਲੈਣਾ ਸੀ।
ਅੱਗੇ ਪਾਉਂਦੇ ਆ, ਉਹਨਾਂ ਕੁਛ ਲੈ ਲਾਂਗੇ।
ਇਹਦਾ ਆਹੋ, ਇਹਦਾ ਜਨਮ ਇੱਥੇ ਹੀ ਆ, ਮੈਡੀਸਨ ਵੀ
ਇਹਦਾ ਇੱਥੇ ਦਾ ਹੀ।
ਘਰ ਬਣਾ ਲਈ ਇੱਕ ਵਾਰੀ ਤਾਂ ਕੱਖ ਪਾ ਦਿਆਂਗੇ ਉਸ ਤੋਂ ਬਾਅਦ।
ਮੈਡੀਸਨ ਦਾ। ਕੋਈ ਨਾ, ਜਲਦੀ ਬਣ
ਹੈਂ,
ਜਾਣਾ।
ਘਰ ਬਣ ਜਾਵੇ ਫੇਰ ਨਹੀਂ ਕੋਈ ਚੱਕਰ, ਫੇਰ ਜੋ
ਹੋਰ
ਸਹੀ ਗੱਲ ਆ।
ਮਰਜ਼ੀ ਕਰੋ।
ਹੈਂ,
ਘਰ ਪਾ ਗਿਆ ਨਾ ਇੱਕ, ਪਹਿਲਾਂ ਮੈਂ ਸੋਚਦਾ ਦੁਕਾਨ ਪਾ ਲਵਾਂ ਵੀ ਦੁਕਾਨ ਤੋਂ ਨਾ ਘਰ ਬਣ ਜੂ, ਪਰ ਯਾਰ ਜਦੋਂ ਕਿਰਾਏ ਤੇ ਰਹਿਣ ਲੱਗ ਪਏ ਨਾ, ਲੋਕੀ ਟਿਕਣ ਨਹੀਂ ਦਿੰਦੇ ਹੈਗੇ, ਲੋਕੀ ਜੀਣ ਨਹੀਂ ਦਿੰਦੇ ਹੈਗੇ।
ਸਾਡੇ ਰਹਿਣ ਜੋਗਾ ਬਣ ਜੇ ਬਸ। ਸਹੀ ਗੱਲ ਆ।
ਇਸ ਤੋਂ ਵਧੀਆ ਫੇਰ ਬੰਦਾ ਇਹ ਸੋਚਦਾ ਯਾਰ ਪਹਿਲਾਂ ਘਰ ਪਾ ਲਵਾਂ, ਘਰ ਜ਼ਰੂਰੀ ਆ।
ਸਹੀ ਗੱਲ।
ਕਰੇਗੀ ਬੰਦਾ ਯਾਰ,
ਮਜਬੂਰੀਆਂ ਖਾਤਰ ਬੰਦਾ ਕਿਰਾਏ ਤੇ ਰਹਿੰਦਾ, ਨਹੀਂ ਤਾਂ
ਲੋਕੀ ਚੱਕਦੇ ਬੰਦੇ ਦਾ ਫਾਇਦਾ।
ਕਿਰਾਏ ਤੇ ਰਹਿਣ ਦਾ ਕਿਹਦਾ ਜੀ ਕਰਦਾ ਹਨਾ? ਹਰ ਕੋਈ ਬੰਦਾ ਜਿਹੜਾ ਕਿਰਾਏ ਤੇ ਰਹਿੰਦਾ, ਹਰ ਕੋਈ ਬੰਦਾ ਦੁਖੀ ਹੁੰਦਾ ਆ।
ਮੈਂ ਬੰਦੇ ਬਹੁਤ ਦੇਖੇ ਰੰਗ ਬਣਾ ਕੇ, ਲੋਕੀ ਪਹਿਲਾਂ ਮੂੰਹ ਦੇ ਮਿੱਠੇ ਹੁੰਦੇ ਆ ਤੇ ਬਾਅਦ ਚ ਬਦਨਾਮੀਆਂ ਕਰਦੇ ਆ। ਇਸ ਤੋਂ ਬੈਟਰ ਆ ਇਦਾਂ ਦਿਆਂ ਨੂੰ ਮੂੰਹ ਹੀ ਨਾ ਲਾਵੇ, ਜਿੰਨੀ ਕੁ ਜਿਹਦੀ ਔਕਾਤ ਉਹਨਾਂ ਕੁ ਉਹਨੂੰ ਉੱਥੇ ਕੁ ਰੱਖ ਲਵੇ ਬੰਦਾ।
ਉਹ ਨਾ ਵੀ ਆਪਿਆਂ
ਸਾਡੀ ਆਦਤ ਇਹ ਅਸੀਂ ਉਹ ਕਦੀ ਮਾਣ ਜਿਹਾ ਨਹੀਂ ਕੀਤਾ ਵੀ ਅਸੀਂ ਫੇਮਸ ਆ ਜਾਂ ਕੁਛ ਆ ਹਨਾ, ਜਾਂ ਸਾਨੂੰ ਲੋਕ ਦੇਖਦੇ ਆ। ਅਸੀਂ ਕਦੀ ਨਹੀਂ ਕਿਤੇ ਸਭ ਨੂੰ ਨੀਵੇਂ ਹੋ ਕੇ ਮਿਲ ਲਈਦਾ। ਜਿਹੜੇ ਬੰਦੇ ਨੂੰ ਨੀਵੇਂ ਹੋ ਕੇ ਮਿਲ ਲਈਦਾ, ਉਹ ਬੰਦਾ ਭੂਏ ਚੜ੍ਹਦਾ ਬਾਅਦ ਚੋਂ, ਸਾਡੀ ਪਿੱਠ ਤੇ ਸਾਨੂੰ ਦੱਸਦਾ ਵੇ ਵੀ ਤੁਸੀਂ ਕੀ ਆ ਦੱਸ। ਉਹਨਾਂ ਬੈਟਰ ਆ ਬੰਦਾ ਆਪਣਾ ਨਜ਼ਾਰੇ ਲਵੇ, ਬਸ ਠੀਕ ਠਾਕ ਆ। ਸਹੀ ਨਹੀਂ ਵੀਰ?
ਸਹੀ,
ਜਿਹੜਾ ਕਰਦਾ ਕਰੀ ਜਾਵੇ।
ਇਸ ਤੋਂ ਬੈਟਰ ਇਹ ਆ ਬੰਦਾ ਆਪਣੇ ਨਜ਼ਾਰੇ ਲਵੇ, ਬਸ ਠੀਕ ਠਾਕ ਆ। ਜਿਹੜਾ ਵਧੀਆ ਬੋਲਦਾ ਉਹਨੂੰ ਬੋਲੇ, ਕਿਸੇ ਨਾਲ ਦਿਲ ਹੋਣਾ ਮਤਲਬ ਬੰਦਾ ਚੱਲੇ। ਮੈਂ ਹਿਸਾਬ ਲਾ ਲਿਆ ਦੁਨੀਆ ਦਾ, ਜਦੋਂ ਬੰਦਾ ਆਪਣੇ ਦਿਲ ਦੀਆਂ ਗੱਲਾਂ ਦੱਸ ਦਿੰਦਾ ਨਾ ਹਰੇਕ ਨੂੰ, ਬੰਦਾ ਫਿਰ ਪਿੱਠ ਪਿੱਛੇ ਛੁਰੀ ਮਾਰ ਦਿੰਦਾ। ਇਸ ਤੋਂ ਬੈਟਰ ਆ ਬੰਦਾ, ਹਾਂ ਇਸ ਤੋਂ ਬੈਟਰ ਇਹ ਆ ਬੰਦਾ ਆਪਣਾ ਨਜ਼ਾਰਾ ਲਵੇ ਜ਼ਿੰਦਗੀ ਦਾ, ਬਸ ਠੀਕ ਠਾਕ ਹੈ ਨਾ।
ਉਹੀ ਥਾਲੀ 'ਚ ਛੇਕ ਹੁੰਦਾ ਹੀ ਹੁੰਦਾ। ਬਸ ਹਰ ਇੱਕ ਨੂੰ ਬਸ ਓਨਾ ਕੁ ਰੱਖੋ ਕਿ ਜਿੰਨਾ ਕੁ ਅੱਗੋਂ ਬੰਦਾ ਕਰਦਾ ਹੋਵੇ,
ਹਾਂ ਬਸ ਕੱਲ੍ਹ
ਕਿਉਂਕਿ ਹਰ ਇੱਕ
ਉਨੀ ਲੈ
ਨੂੰ ਇਹ ਨਾ ਹੋਵੇ ਅਗਲਾ ਬੰਦਾ ਤੁਹਾਡੇ ਸਿਰ ਤੇ ਚੜ੍ਹ ਜਾਵੇ।
ਨਾਲ ਦਿਲੋਂ।
ਅੱਛਾ।
ਫਿਰ ਜਦੋਂ ਬੰਦੇ ਨਾਲ ਮਿਲੀਏ ਨਾ ਚੱਜ ਨਾਲ, ਜੇ ਕਿਸੇ ਨੂੰ ਬੁਲਾਈਏ ਨਾ, ਫਿਰ ਮੈਂ ਆਕੜ ਉਹ ਕਰਦੇ ਆ। ਫੇਰ ਆ ਗੱਲਾਂ, ਮੈਂ ਕਹਿੰਦਾ ਉਹ ਗੱਲਾਂ ਸਹੀ ਆ, ਜੋ ਕੋਈ ਕਹਿੰਦਾ ਆ ਵੀ ਆਕੜ ਦਾ ਠੀਕ ਆ ਭਰਾਵਾ, ਆਕੜ ਹੀ ਚੰਗੀ। ਉਹ ਕੋਠੀ ਆ ਵੀਰ, ਉਹ ਪਿੱਛੇ ਲੱਗ ਗਈ ਆ, ਰੋਡ ਤੇ ਹੀ ਆ।
ਆਹ ਕੱਤਿਆਂ ਦੇ ਵਿੱਚ ਆ ਨਾ।
ਅੱਛਾ,
ਆਹ ਸਾਈਡ
ਦਿਖਾਉਣੀ ਸੀ ਤੈਨੂੰ।
ਉਹ ਤਾਂ ਬਹੁਤ ਟਾਈਮ ਦੀ ਨਹੀਂ ਬਣੀ।
ਐਵੇਂ ਬਹੁਤ ਟਾਈਮ ਦੀ ਬਣੀ, ਹੁਣ ਬਣੀ ਆ 2 ਮਹੀਨੇ ਆ।
ਹੂੰ।
ਕਹਿੰਦਾ ਭਾਜੀ, ਕਹਿੰਦਾ ਬੈੱਡ ਦੇਖੀ ਕਿੱਦਾਂ ਦੇ ਲਿਆਉਣੇ ਸੋਫੇ, ਅਰੇ ਟੌਪ ਦੇ ਦਿਖਾਊਂਗਾ ਰਾਤ ਨੂੰ ਕਿਸੇ ਦਿਨ, ਉਦੋਂ ਨਿਕਲਾਂਗੇ ਫਿਰ ਦਿਖਾਊਂਗਾ।
ਉਹ
ਠੀਕ।
ਚਲੋ ਜੀ, ਅਸੀਂ ਪਹੁੰਚ ਗਏ ਪਹਿਲਾਂ ਹੁਣ ਤਾਂ।
ਹਾਂ।
ਜੀ ਹੁਣ ਅਸੀਂ ਲੱਗੇ ਹਾਂ ਜੀ ਤੇਲ ਪਾਉਣ।
ਆ ਨਾ।
ਆਪਾਂ ਕਿਹੜੇ ਪਿੰਡ ਆ?
ਇਹ ਨੰਗਾ ਸਲਾਲਾ।
ਨੰਗਲ ਸਰਾਹਾ।
ਇਹ ਉਹ
ਸਲਾਲਾ।
ਸਰਾਲਾ।
ਹੌਲੀ ਹੌਲੀ ਆ, ਹੌਲੀ ਹੌਲੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਹਾਂਜੀ, ਤੁਹਾਨੂੰ ਤੂੰ ਕੀ ਕਹਿੰਦਾ ਹੈਗਾ? ਤੁਸੀਂ ਕੀ ਕਹਿੰਦੇ ਪਹਿਲਾਂ ਦੱਸੋ। ਮੋਟਰਸਾਈਕਲ ਚਾਚੂ ਲੈ ਗਿਆ ਨਾ ਮੋਟਰਸਾਈਕਲ। ਪਹਿਲਾਂ ਕੀ ਕਹਿੰਦਾ ਸੀ ਬੋਲ? ਕਹਿੰਦਾ ਮੇਰਾ ਮੁੰਡਾ ਨੀ ਲੱਭਣ ਦਿਆ। ਕਹਿ ਮਾੜਾ ਕਹਿ।
ਇਹਦੇ ਬੂਟ।
ਲੋ ਵੀ ਚਲੋ ਚਲੀਏ ਫਿਰ। ਲੋ ਵੀ ਅੱਜ ਬਹੁਤ ਸ਼ੁਭ ਕੰਮ ਕਰਨ ਚੱਲੇ ਆ, ਸ਼ੁਭ ਕੰਮ, ਬਹੁਤ ਜ਼ਿਆਦਾ ਸ਼ੁਭ ਕੰਮ ਕਰਨ ਚੱਲੇ ਅੱਜ।
ਮਨਦੀਪ, ਮੇਰੇ ਬੂਟ ਦੇਖੀ ਪੁੱਤ ਕਿੱਥੇ ਆ?
ਬੂਟ ਮੇਰੇ ਵੀ ਦੋ ਭੈਣ ਜੀ, ਮੈਂ ਸੱਚ ਪਾ ਲਏ ਆ। ਚਲੋ ਮੈਡਮ ਜੀ ਕਹਿਣਾ ਸੀ, ਭੈਣ ਜੀ ਕਹਿ ਦਿੱਤਾ। ਮੰਮਾ ਤੁਸੀਂ ਕੀ ਕਰਨ ਲੱਗ ਪਏ?
ਮੈਂ
ਬੋਤਲ ਧੋਂਦੇ ਆ।
ਬੋਤਲ।
ਉਹ ਬੂਟ ਲੱਭਦਾ ਪ੍ਰੀਤੀ, ਕਹਿੰਦਾ ਬੂਟ ਤੇਰੇ ਕਿੱਥੇ? ਚਲੋ ਮੈਂ ਗੱਡੀ। ਹਾਂਜੀ
ਮੇਰਾ ਤਾਂ ਬੁਰਾ ਹਾਲ ਹੀ ਆ, ਮੇਰੇ ਤਾਂ ਆਉਣਾ।
ਕੀ ਆ ਪੁੱਤੂ?
ਉਹ ਲਵਾ ਲਈ ਲੱਕੜੀ ਹੁਣ।
ਉਹ ਮੇਰੇ ਪੁੱਤ ਨੇ ਲੱਕੜ ਕਿਹਨੇ ਮਾਰਿਆ? ਦੱਸ ਕਿਹਨੇ ਮਾਰਿਆ? ਕਿਹਨੇ ਮਾਰਿਆ? ਕਿਹਨੇ ਮਾਰਿਆ? ਇਹਨੇ ਮਾਰਿਆ?
ਲੱਗੀ ਆ।
ਇਹਨੂੰ ਦਬਕਾ ਮਾਰੇ, ਇਹਨੂੰ ਦਬਕਾ ਮਾਰ, ਥੱਪੜ ਮਾਰੇ, ਥੱਪੜ ਮਾਰ, ਥੱਪੜ ਮਾਰ, ਥੱਪੜ ਮਾਰੇ, ਥੱਪੜ ਮਾਰ ਤੇਰੀ।
ਆ ਜਾ ਹੁਣ, ਲੱਗ ਗਈ ਤਾਂ ਕੋਈ ਗੱਲ ਨੀ।
ਚੱਲ ਆਇਆ ਯਾਰ।
ਕਿੱਥੇ ਲੱਗੀ? ਕਿੱਥੇ
ਆਹ, ਲੱਕੜ ਵੱਜ ਗਈ, ਲੱਕੜ, ਲੱਕੜ ਵੱਜ ਗਈ ਮੁੰਡੇ ਦੇ।
ਕਿੱਥੇ ਲੱਗੀ?
ਤੂੰ ਆ ਮੇਰੇ ਮਾਰਿਆ ਪਾਪਾ ਉਹਨੇ ਕਹਿ ਰਹੇ। ਆਹ ਜਿਹੜਾ ਛੋਟੂ ਸਾਡਾ, ਮੰਮੀ ਚੱਕੀ ਫਿਰਦੀ ਸਾਡੀ।
ਇਹਦੀ ਨਾ ਕਾਟਨ ਦੀ ਲੈਣੀ ਪੈਣੀ ਹੈ ਲੋਈ ਹੈ।
ਹੈਂ
ਹਾਂ।
ਕਾਟਨ ਦੀ।
ਓਕੇ ਜੀ ਬੌਸ, ਜ਼ਰੂਰ ਲਵਾਂਗੇ ਕੋਟਨ ਕੀ ਲੋਹੀ। ਵਿਅਰਥ ਕੋਕ ਵਿਅਰਥ ਕੀ ਹੈ ਕਿਤਨੇ।
ਥੋੜੀਆਂ ਤਾਂ ਥੋੜੀ ਹੁੰਦੀਆਂ ਹੈਗੀਆਂ।
ਹਾਂਜੀ ਜੀ, ਅਸੀਂ ਚੱਲੇ ਆ ਵੈਕਸੀਨ ਲਗਵਾਉਣ ਬੇਬੀ ਦੇ। ਤੇ ਸਾਡਾ ਮਨ ਹੈ, ਇਹ ਰੋਂਦਾ ਬਹੁਤ ਹੁੰਦਾ ਆ।
ਇਹ ਰੋਣਾ ਆ, ਇੱਕ ਇਹਨੂੰ ਭੁੱਖ ਲੱਗੀ ਆ। ਇਹਨੇ ਇੱਕ ਹੁਣ ਰੋਣਾ ਆ ਤੇ ਇਹਨੂੰ ਚਾਹੀਦਾ ਉਦੋਂ ਦਾ ਦੁੱਧ, ਹਨਾ।
ਰੋਂਦਾ ਆ। ਦੇਖੋ ਸਾਡਾ ਡੌਨ ਸਾਹਿਬ ਜੀ।
ਮਨੂ ਆ ਜਾ।
ਹਾਂਜੀ,
ਆਪਣਾ ਕਿਹੜਾ ਹੀ ਪਿਆ ਜਿਵੇਂ
ਤੁਹਾਡਾ ਵਲੌਗ ਬਣਦਾ।
ਯਾਰ ਮੈਂ ਕੀ ਕਰਾਂ, ਬੰਦਾ ਬਲੋਗ ਲਿਆਉਣਾ ਵੀ ਨਾ ਉੱਠੇ, ਜਿਹੜੇ ਟਾਈਮ ਨਾ ਉੱਠੋ। ਜਦੋਂ ਮੈਂ ਉੱਠੇ ਨੂੰ ਕਹਿੰਦਾ ਉਦੋਂ ਉੱਠ ਦੀ ਆੜੀ ਨੂੰ।
ਤੁਸੀਂ ਸਭ ਤੋਂ ਲੇਟ ਉੱਠੇ ਅੱਜ ਤਾਂ ਨਾ।
ਐਵੇਂ ਲੇਟ ਉੱਠੇ ਮੈਂ, ਹਾੜੇ ਆ ਗਿਆ। ਰੱਬਾ ਰੱਬਾ ਰੱਬਾ।
ਮੈਂ ਵਲੌਗ ਚਲਾ ਦੇਣਾ ਹੈ।
ਚਲਾ ਰਿਹਾ ਬਲੌਗ ਇਹ ਠੇਕਾ ਥੋੜਾ ਲਿਆ ਹੋਇਆ।
ਨਹੀਂ ਗੱਲ।
ਆਦੀਆਂ ਬੁੱਧੀਆਂ ਕਰ।
ਅਮਨਵੀਰ, ਇਹ ਕੀ ਹੁੰਦਾ?
ਇੰਟਰਨੈਸ਼ਨਲ ਖਿਡਾਰੀ ਹੂੰ ਮੈਂ। ਓ ਓ ਓ ਇਹਨੂੰ ਦੇਖਦਾ ਨਹੀਂ ਉਹ ਬੀਬੀ ਆ ਵਿੱਚ ਮਾਰੀ ਬੀਬੀ ਬੁੱਢੀ ਆ ਮੇਰੇ ਵਿੱਚ ਬੱਜੀ ਬੁੱਢੀ।
ਓਏ
ਬਸ ਕਰ ਜੋ।
ਔਰ ਕੀ ਕਰਦਾ ਹੈ ਬਾਂਦਰ ਨਾ ਹੋਵੇ ਤਾਂ ਹੈਲਮਟ ਪਾਏ ਤੇ ਐਕਸ਼ਨ ਮਾਰਦਾ ਜੀ ਮੈਂ ਮੰਗਦਾ ਕੁਝ ਨਹੀਂ
ਆ
ਤਾਂ ਅਸੀਂ ਰੱਬ ਕੋਲ ਮੰਗਿਆ।
ਇਹਨਾਂ ਨੂੰ ਸਾਡੇ ਦੇ ਹਾਈ ਲੱਗ ਗਈ ਜੀ, ਹਾਈ ਲੱਗ ਗਈ, ਹਾਈ।
ਆ ਮੌਲ ਚ ਆਇਆ ਸੀ ਮੈਨੂੰ ਇੱਥੇ ਆਇਆ ਸੀ।
ਯਾਰ ਇਹਨੇ ਦੇਖ ਲਾ 20 ਰੁਪਏ ਦੀ ਹੀ ਫਰੂਟੀ ਮੇਰੀ ਆ, 20 ਰੁਪਏ ਦੀ 30 ਰੁਪਏ ਲਵਾਏ ਉੱਥੇ ਮੇਰੇ ਨੇ।
ਇੱਥੇ ਆਉਂਦੇ ਹੁੰਦੇ ਤੁਸੀਂ ਮਾਲ 'ਚ?
ਯਾ ਬ੍ਰੋਸ, ਨਾਈਸ ਬ੍ਰੋ।
ਹੂੰ। ਹੁਣ ਨਹੀਂ ਗਏ? ਬਹੁਤ 4 ਦਿਨ ਵਿਕਰਮ ਨੇ 4 ਦਿਨ ਐਸ਼ ਕੀਤੀ।
ਪੈਸੇ ਹੈ ਨਹੀਂ ਹੁਣ ਉੱਥੇ ਲਾਈ ਜਾਵਾਂ।
ਪੂਰੀ।
5 ਮਿੰਟ ਪੈਸੇ ਮੁੱਕ।
ਪੂਰੀ 4 ਦਿਨ ਐਸ਼ ਕੀਤੀ ਵਿਕਰਮ ਨੂੰ ਪਤਾ।
ਫਾਟਕ ਲੱਗਾ ਓਏ, ਫਾਟਕ ਅੱਜ ਲੱਗਾ ਕਿ ਖੁੱਲਾ ਆ?
ਨਹੀਂ ਖੁੱਲਿਆ ਹੋਇਆ ਪਾਣੀ।
ਨਾ ਤੇ ਡਰਿੰਕ
ਮੈਨੂੰ ਦੇਈਦਾ ਮਾਝਾ ਮਾੜਾ ਜਿਹਾ।
ਵਿਕਰਮ ਨੂੰ ਪਤਾ ਸੀ। ਮੈਂ ਦਾਦੀ ਨੂੰ ਵੀ ਦੇ ਦੋ।
ਤੇ ਰਹਿਣ ਦੇ ਪੀ ਲੈ।
ਯਾਰ ਕਿੱਧਰ?
ਆ ਦੇਖੋ ਜੀ ਟੀਵੀ ਟਾਵਰ
ਟੀਵੀ ਟਾਵਰ ਖਾਂਦਾ
ਖਾਂਬਰੇ।
ਟੀਵੀ ਟਾਵਰ ਦੇ ਨੇੜੇ ਆ ਗਏ ਆ ਜੀ। ਕੌਣ ਕੌਣ ਸਾਨੂੰ ਇੱਥੋਂ ਦੇਖਦਾ ਜੀ, ਸਾਨੂੰ ਜ਼ਰੂਰ ਦੱਸਿਓ ਜੀ।
ਨਕੋਦਰ, ਮੋਗਾ, ਫਿਰੋਜ਼ਪੁਰ।
ਆਪ ਜੀ ਦਾ ਸਵਾਗਤ ਹੈ ਯਾਤਰਾ ਕਰਨ ਲਈ, ਧੰਨਵਾਦ।
ਯਾਤਰਾ ਕਰਨ ਲਈ।
ਉਹਦੇ ਉਹ ਟੀਵੀ ਟਾਵਰ ਮਨੂ, ਉਹ ਉੱਠ ਗਿਆ
ਇਹ ਦੇਖਣ ਨੂੰ ਲਾਗੇ ਲੱਗਦਾ ਹੈਗਾ ਦੂਰ ਆ।
ਇਹ ਕਦੋਂ ਉੱਠਿਆ?
ਆ, ਉੱਠ ਗਿਆ ਹੁਣੀ
ਮੈਂ ਦੇਖਿਆ ਹੀ ਨਹੀਂ ਇਹਨੂੰ, ਮੈਂ ਕਦੋਂ ਉੱਠ ਗਿਆ।
ਜਦੋਂ ਮੈਂ ਉੱਚੀ ਨਹੀਂ ਬੋਲਿਆ ਉੱਠ ਗਿਆ। ਮੈਨੂੰ ਉਹਦੇ ਟੀਵੀ ਟਾਵਰ, ਮੈਨੂੰ ਉਹਦੇ ਟੀਵੀ ਟਾਵਰ, ਮੈਨੂੰ ਉਹਦੇ ਕਿੰਨਾ ਵੱਡਾ ਟੀਵੀ ਟਾਵਰ ਸਾਹਮਣੇ ਉਹਦੇ ਕਿੰਨਾ
ਆ ਟੀਵੀ ਟਾਵਰ ਦੇਖੋ ਗਾਇਸ, ਟੀਵੀ ਟਾਵਰ।
ਫਿਲਮਾਂ ਬਣਦੇ
ਮੈਂ ਕਿਹਾ ਜਦੋਂ ਦੇਖਿਆ ਮੋਟਰਸਾਈਕਲ ਤੇ ਆ ਕੇ ਕਿੱਦਾਂ ਲੱਗ ਗਏ, ਇਹ ਦਿਖਦਾ ਸੀ ਇਹ।
ਉਹ ਵਾਹ। ਹੁਣ ਵੀ ਤਾਂ ਪਹੁੰਚ ਲੱਗ ਗਈ ਆਪਣੇ ਸਾਹਮਣੇ।
ਇਹ ਲੱਗਦਾ ਲਾਗੇ ਹੀ ਹੈਗਾ ਥੋੜਾ ਦੂਰ ਹੀ।
ਵਾਹ, ਆ ਗਏ ਆ ਭਰਾਵਾ।
ਲੱਗਦਾ ਲੱਗ ਗਈ ਹੈ।
ਉਹ ਸਾਹਮਣੇ ਆ।
ਕੰਮ ਕਰੇ।
ਆਹ ਦੇਖੋ ਮਿੱਟੀ, ਮਿੱਟੀ, ਮਿੱਟੀ ਦੇਖੋ ਮਿੱਟੀ।
ਵਧੀਆ ਸ਼ੀਸ਼ੇ ਬੰਦ ਆ ਬਾਬਾ ਜਿੰਨੇ ਆ ਨਾ, ਇਹਦਾ ਘੱਟੇ 'ਚ ਕਿੰਨਾ ਇੰਨਾ ਘੱਟੇ 'ਚ ਘੁੰਮੀਦਾ ਜਿਹੜੇ ਮੋਟਰਸਾਈਕਲ ਤੇ
ਹੂੰ।
ਓ
ਵਿਚਾਰੇ। ਆਹ ਟੀਵੀ ਟਾਵਰ ਹੁਣ ਦਿਖਦੇ ਨਹੀਂ ਲੈ।
ਹੁਣ ਨਹੀਂ ਦੇਖਣਾ।
ਇਹਦੇ ਆਲੇ ਦੁਆਲੇ ਝੜੀਆਂ ਜਿਹੀਆਂ ਆ।
ਹਾਂ
ਆਹ ਦੇ ਆਹ ਇੱਥੇ ਦੂਰਦਰਸ਼ਨ ਅਤੇ ਟੀਵੀ, ਮਤਲਬ ਟੀਵੀ ਦੇ ਚੈਨਲ ਚੁਨਲ ਇੱਥੇ ਚੱਲਦੇ ਆ ਨਾ ਸਾਰੇ, ਜੋ ਵੀ ਆਪਣਾ ਟੀਵੀ ਜੀਡੀ ਨੈਸ਼ਨਲ ਹੋ ਗਿਆ,
ਵਾਹ ਆ ਹਾਂ, ਦੂਰ
ਹਾਂ,
ਨਾਟਕ ਨੂਟਕ
ਦੂਰਦਰਸ਼ਨ ਚੈਨਲ, ਟੀਵੀ ਸਿਮ ਨਾ ਪਾਓ ਹੋ ਹੈਂ।
ਅੱਛਾ ਸਿਮੀ ਸਿਮ ਨਾ ਆ ਦੇਖੋ ਓਕੇ।
ਅਰੇ ਘੱਟੇ ਕਿੱਦਾਂ ਨਿਆਣੇ ਵਿਚਾਰੇ। ਰੱਬਾ ਸਾਰਿਆਂ ਨੂੰ ਗੱਡੀ ਦਵਾ ਦੇ, ਮੇਰਾ ਇੱਕ ਬਸ ਸੁਪਨਾ ਤੁਹਾਡੇ ਮੂਹਰੇ।
ਹੋਰ
ਦੇਖ ਲਾ ਵੀ ਟਾਈਮ ਦੇ ਹਿਸਾਬ ਨਾਲ ਸਭ, ਮਤਲਬ ਰੱਬ ਸਭ ਕੁਝ ਸਹੀ ਕਰਦਾ ਆ ਹਨਾ।
ਹਾਂ,
ਵੀ ਜੇ ਆਪਾਂ ਕਹੀਏ ਵੀ ਰੱਬ ਆਪਣਾ ਨਹੀਂ, ਸਾਰਾ ਕੁਝ ਠੀਕ ਕਰ ਦਿੰਦਾ, ਕੋਈ ਗੱਲ ਨਹੀਂ ਹੈਗੀ ਹਨਾ।
ਇਹ ਟਾਈਮ ਟਾਈਮ ਦੀ ਗੱਲ।
ਹਾਂ, ਹੁਣ ਆਪਾਂ ਤਾਂ ਜਵਾਬ ਦੇਣੋਂ ਬੰਦ ਕਰਤੇ ਆ, ਆਪਾਂ ਨਹੀਂ
ਬਸ ਟਾਈਮ ਪਾਸ।
ਪਤਾ ਕੀ ਆ, ਰੱਬ ਮਾੜਾ ਟਾਈਮ ਵੀ ਲਿਆਂਦਾ ਹੈਗਾ, ਚੰਗੇ ਟਾਈਮ ਵੀ ਲਿਆਂਦਾ।
ਬੋਲੀਦਾ।
ਰੱਬ ਮਾੜਾ ਟਾਈਮ ਤਾਂ ਲਿਆਂਦਾ ਕਿ ਦੁਨੀਆ ਦਾ ਪਤਾ
ਹਾਂ, ਹੁਣ
ਇਹਨਾਂ ਨੂੰ ਥੋੜੇ ਨੂੰ ਸੀਧ ਲੱਗੇ।
ਲੱਗ ਜੇ, ਵੀ ਇਹਨਾਂ ਨੂੰ ਪਤਾ ਲੱਗੇ,
ਹਾਂ ਪਤਾ ਲੱਗ ਜੇ ਰਿਸ਼ਤੇਦਾਰਾਂ ਬਾਰੇ, ਆਪਣੇ ਸ਼ਰੀਕੇ ਬਾਰੇ, ਮਤਲਬ ਭੈਣ ਭਰਾ ਬਾਰੇ,
ਮਤਲਬ ਹਰ ਇੱਕ ਚੀਜ਼ ਬਾਰੇ। ਹਾਂ, ਮੈਂ ਗੱਲ ਦੇ ਲੋ ਕੀ ਕਰਦੀ, ਕੀ ਕਰਦੇ ਹੈਗੇ। ਆਹ ਦੇਖੋ, ਆਹ ਦੇਖੋ ਗੁਰਦੁਆਰਾ ਸਾਹਿਬ।
ਸਹੁਰਿਆਂ ਬਾਰੇ,
ਕੀ
ਸਹੁਰਿਆਂ ਬਾਰੇ ਮੈਂ ਕਿਹਾ।
ਸੌਂ ਜਾ। ਆਹ ਦੇਖੋ
ਹਾਂ,
ਇਹਨਾਂ ਨੂੰ ਇੱਥੇ ਆ ਜਾ।
ਸੁੱਤਾ ਗਾਇਸ ਕਿੱਦਾਂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਬੋਲ।
ਆਹ ਟੈਲਾਂ ਟੂਲਾਂ ਤਾਂ ਆ ਵੀ ਹੈ।
ਕਿੱਥੇ ਦੇਖਣੀ ਆਈ ਹੈਗੀ?
ਨਹੀਂ, ਦੂਜੀ ਟੈਲ ਆ।
ਨਹੀਂ, ਦੂਜੀ ਜਿਹੜੀ ਆਪਾਂ ਲੱਭਦੇ ਉਹ ਹੈਗੀ।
ਉਹ ਨਹੀਂ।
ਬਾਈ ਘਰ ਬਣਾਉਣ ਨੂੰ ਮੈਂ ਆਪਣਾ ਘਰ ਬਹੁਤ ਘੱਟ ਬਜਟ ਤੇ ਤਿਆਰ ਕਰਨਾ ਚਾਹੁੰਦਾ ਆ ਵੀ ਮੈਂ ਬਹੁਤ ਦਿਮਾਗ ਤੋਂ ਘਰ ਬਣਾਉਣਾ ਆ। ਮੈਂ ਇੱਕ ਇੱਕ ਪੈਸਾ ਸੋਚ ਸਮਝ ਕੇ ਲਾਉਣਾ ਆ ਤੇ ਕਾਪੀ 'ਤੇ ਲਿਖ ਕੇ ਲਾਉਣਾ ਆ। ਆ ਵੀ ਮਾਰਬਲਸ ਆ, ਇਹ ਮਾਰਬਲਸ ਦੂਜੀਆਂ ਹੈ ਮਾਰਬਲ। ਤੇ ਘਰ ਮੈਂ
ਨਹੀਂ।
ਇਹ ਤਾਂ ਟੈਲਾਂ।
ਬਣਾਉਣ ਜਾ ਰਿਹਾ ਹਾਂ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਘਰ ਬਣਾਉਣਾ। ਮੈਂ ਬਹੁਤ ਦਿਮਾਗ ਤੋਂ ਘਰ ਬਣਾਉਣਾ ਆ। ਮੈਂ ਇੱਕ ਇੱਕ ਰੁਪਈਆ ਸੋਚ ਕੇ ਲਾਉਣਾ ਆ। ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਕਾਹਤੇ ਨਹੀਂ ਖਾਧੀ? ਪੈਸੇ ਬਚ, ਆਟਾ 4 ਦਿਨ ਹੋਰ ਨਿਕਲ ਜਾਵੇ।
ਗਾਇਸ, ਰੋਟੀ ਤਾਂ ਨਹੀਂ ਖਾਧੀ ਕਿਉਂਕਿ ਇਹਨਾਂ ਨੇ ਪੀਤੀ ਸਟਿੰਗ।
ਸਟਿੰਗ ਜਿਹਦਾ ਕਹਿਣਗੇ ਪੀਤੀ ਸੀ, ਕਹਿਣਾ ਕਹਿਣਾ ਦਾਰੂ ਕਹਿਣ ਲੱਗੇ। ਔਰ ਫੁੱਲ ਬੂਟੇ ਕਿੰਨੇ ਸੋਹਣੇ ਲੱਗਦੇ ਉਹ ਦੇਖੋ ਦੇਖੋ। ਹਾਏ, ਜਦੋਂ ਘਰ ਬਣ ਗਿਆ ਤਾਂ ਪੱਕਾ ਲਾਉਂਗਾ ਮੈਂ। ਉਹ ਟੈਡੀ ਬੀਅਰ, ਵਾਓ, ਟੈਡੀ ਨਾ ਟੈਡੀ ਆ, ਟੈਡੀ, ਉਹ
ਹਾਂ,
ਆ ਦੇਖ
ਟੈਡੀ ਟੈਡੀ।
ਆਹ ਦੇ ਕਿੱਦਾਂ ਵੀ ਲੈ।
ਸਵਿਮਿੰਗ। ਗਾਇਸ, ਸਾਡਾ ਮਨਵੀਰ ਜਿਹੜਾ ਇਹ ਦੇ ਲੋ ਟਿਕਦਾ ਹੀ ਨਹੀਂ ਪਿੱਛੇ। ਇਹਨਾਂ ਦੇ ਗੱਡੀ ਚਲਾਉਣ ਦਾ ਤਰੀਕਾ ਦੇਖ ਲਓ,
ਅੰਕਲ ਇੱਕ ਮਿੰਟ।
ਬੜਾ ਭਾਰੀ ਕੰਮ ਹੈ।
ਸੜਕ ਦਾ
ਆਏ
ਆ ਗੱਡੀ ਚੱਲਦੀ।
ਕਿੱਥੇ ਜਾਣਾ ਹੈ ਅੱਗੇ ਪੁੱਛ ਲਓ।
ਵਾਓ, ਸੱਚ
ਉਹ ਕਿੱਥੇ ਆ?
ਪਹਿਲਾਂ ਤਾਂ ਇਹ ਗਲਤ ਪਹਿਲਾਂ ਲੈ ਗਏ, ਹੁਣ ਫੇਰ ਲੱਗਦਾ ਗਲਤ ਨੇ ਲੈ ਜਾਣਾ।
ਯਾਰ ਰੋਡ ਹੀ ਬੜਾ ਟੁੱਟਾ ਆ।
ਉਹ
ਹੈਲੋ, ਮੈਂ ਕਿਹਾ ਭਾਜੀ ਆਰੇ ਤੋਂ ਗਾਂਹ ਨੂੰ ਆਈ ਆਗੇ ਸਕੂਲ ਲੰਘੇ ਸੀਗੇ।
ਕਬੂਤਰ ਆ ਆ ਆ, ਕਬੂਤਰ ਆ ਆ ਆ। ਸੋਹਣੇ ਆ।
ਲੋ ਬਈ, ਆਪਾਂ ਘਰ ਬਣਾਉਣਾ ਆ ਇਹਨਾਂ ਦਾ। ਤੁਸੀਂ ਦੇਖੋ, ਫੈਕਟਰੀ ਤੇ ਪਹੁੰਚ ਗਏ ਆ।
ਤਾਰਾਂ ਤੂਰਾਂ ਲਈ ਛੱਡੇ ਹੋਏ ਆ।
ਆਹ ਚੀਜ਼ ਹੁੰਦੇ ਆ, ਇੱਦਾਂ ਹੋਣਾ, ਅੱਧਾ ਬਣਨੀ ਕੰਧ ਕਿਤੇ। ਨਾਲੇ ਸਫਾਈ ਕਿੰਨੀ ਆ ਇੱਟਾਂ ਨਾਲੋਂ ਹੈ,
ਉਹ ਏਦਾਂ ਦੇ ਹੁੰਦੇ ਆ ਨਾ।
ਇੱਟਾਂ ਨਾਲੋਂ। ਹਾਂ, ਇਹ ਆਹ ਚੀਜ਼ ਆ ਦੇ ਨਾਲੇ ਹੈ ਵੀ 20 20 20 21 ਕਿੱਲੋ ਦਾ। ਇਹ ਕਿੰਨਾ ਭਾਰ ਭਾਈ ਇਹਦਾ? 23 ਕਿੱਲੋ ਦਾ ਇੱਕ ਆ ਇਹ। ਤੇ ਕੰਧ ਤਾਂ ਕਿੰਨੀ ਭਾਰੀ ਹੋ ਜਾਣੀ ਇੱਟ ਦੇ ਬਰਾਬਰ ਜੇ ਗੱਲ ਕਰੇ ਤਾਂ ਬੰਦਾ। ਅੱਛਾ, ਆਹ ਦੇ ਲੋ ਵੀ ਆਪਾਂ ਇਹਦਾ ਘਰ ਬਣਾਉਣਾ, ਆਪਾਂ ਹੁਣੇ ਬਾਈ ਕਰ ਲਿਆ। ਉਧਰ ਬਣਦੇ ਪਏ ਆ। ਹੈ ਇਹ ਵੀ ਕੋਈ ਟਾਈਲਾਂ ਟੂਲਾਂ ਹੋਣਗੀਆਂ ਬਣਾਉਣ ਵਾਸਤੇ। ਹਾਂ, ਚਲੋ ਫੇ।
ਹੈਵੀ ਹੈਵੀ ਬਹੁਤ ਜ਼ਿਆਦਾ। ਆਪਾਂ ਇਹਦੇ ਨਾਲ ਦੇ ਲਏ ਆ ਤੇ ਹੈਵੀ 23 ਕਿਲੋ ਵਾਲੇ। ਲੋ ਵੀ ਆਹ ਬਣਦੇ ਪਏ ਆ, ਇਹ ਬਣਾਏ ਛੋਟੇ ਆ ਪੀਸ, ਉਹ ਬਣਾਉਂਦੇ ਆ ਉਹ ਸਾਰੇ ਜਣੇ। ਦੇਖੋ ਪਰੀ ਕਿ
ਇਹ ਛੋਟਾ ਸਾਈਜ਼ ਹੈ ਨਾ ਉਤੋਂ।
ਹਾਂ, ਇਹ ਬਣਦੇ ਆ ਇਹ ਪਰ ਜਿੱਦਾਂ ਜਿੱਦਾਂ ਆਰਡਰ ਹੋਣਾ ਉਦਾਂ ਦਾ ਬਣਾਈ ਜਾਂਦੇ ਉਹਨੇ ਤਾਜ਼ੇ ਤਾਜ਼ੇ ਨਾ। ਅੱਛਾ ਅੱਛਾ, ਠੀਕ ਆ, ਠੀਕ ਆ ਭਾਜੀ ਜੀ। ਲੋ ਵੀ ਬਾਬਾ ਜੀ ਦੀ ਮਿਹਰ ਦੇ ਨਾਲ ਤੇ ਕੰਮ ਆਪਾਂ ਸਟਾਰਟ ਕਰ ਦੇਣਾ ਹੁਣ। ਤੇ ਆਹ ਦੇਖੋ ਇੱਧਰ ਆਹ ਟਰਾਲੀ ਚੱਲੀ ਆ, ਕਿਸੇ ਨੇ ਮੰਗਾਇਆ ਹੋਣਾ ਹਨਾ, ਆਪਣੇ ਵੀ ਆ ਜਾਣੇ ਆ। ਸੋ ਦੇਖੋ ਵਧੀਆ ਕਰਾਂਗੇ ਹੁਣ ਬਾਬੇ ਦੀ ਮਿਹਰ ਨਾਲ। ਲਓ ਜੀ, ਹੁਣ ਆਪਾਂ ਚੱਲੇ ਆ ਘਰੇ। ਆਪਾਂ ਆਏ ਸੀ ਪਹਿਲਾਂ ਹਸਪੀਟਲ, ਨਾਲ ਹੀ ਆਪਣੇ ਇੱਥੇ ਫੈਕਟਰੀ ਸੀ, ਆਪਾਂ ਉੱਥੋਂ ਬਾਈ ਕਰਨਾ ਸੀ ਇੱਟਾਂ, ਤੇ ਸੋ ਆਪਾਂ ਫਿਰ ਨਾ ਇੱਧਰ ਨੂੰ ਆ ਗਏ, ਹੁਣ ਚੱਲੇ ਆਪਾਂ ਘਰੇ। ਠੀਕ ਆ ਜੀ। ਕੀ ਹੋਇਆ? ਚਲੋ ਗੁਰਦੁਆਰਾ ਸਾਹਿਬ ਦੇਖਿਆ ਅਗਲੇ ਨੇ ਤਾਂ ਜੈ ਕੀਤੀ ਉਹ ਆ। ਉਹਦੇ ਗੁਰਦੁਆਰਾ ਸਾਹਿਬ ਨਾ ਅੰਦਰ ਉਹਦੇ ਉਹਨੇ ਉਹ ਨਿਸ਼ਾਨ ਸਾਹਿਬ ਦੇਖ ਕੇ ਕਿਹਾ
ਨਿਸ਼ਾਨ ਸਾਹਿਬ।
ਅੱਛਾ,
ਜੈ। ਹਾਂਜੀ, ਉਦੋਂ ਨਹੀਂ ਉਹਨੇ ਕਿਹਾ ਜੈ। ਮੇਰਾ ਮੁੰਡਾ ਮੇਰਾ ਨਾ ਬਹੁਤ ਇੰਟੈਲੀਜੈਂਟ ਆ ਬੇਟਾ।
ਆ ਦੇਖੋ ਗੁਰਦੁਆਰਾ ਸਾਹਿਬ।
ਉਹ ਜਿਹੜੀ ਦਮੂਲੀ ਵਾਲਾ ਨੀ,
ਜਦੋਂ ਮੇਰੇ ਛੋਟੀ ਹੁੰਦੀ ਦੀ ਅੱਖਾਂ ਦਾ ਟੈਸਟ ਹੋਇਆ ਸੀ ਨਾ, ਇੱਥੇ ਹੋਇਆ ਸੀ ਮੰਮਾ।
ਹੈਂ
ਹਾਂ,
ਇੱਥੇ ਹੀ ਕਰਾਇਆ ਵੀ ਅਸੀਂ ਨੇ ਵੀ, ਸਿਰ ਦਾ ਵੀ ਲਾ ਰਾਣੋ ਨੇ ਵੀ।
ਅੱਛਾ, ਮੇਰਾ ਇੱਥੇ ਹੋਇਆ ਸੀ ਟੈਸਟ।
ਹੋ ਗਿਆ, ਹੋ ਗਿਆ ਬਾਜਾ।
ਹੈਂ ਕਿਹੜਾ
ਹੋ ਗਿਆ ਬਾਜਾ।
ਇੱਥੇ ਬਹੁਤ ਆਉਂਦੇ ਲੋਕ।
ਬਾਜਾ ਹੋ ਗਿਆ?
ਹਾਂ, ਇੱਥੇ ਬਹੁਤ ਫੇਮਸ ਹਸਪੀਟਲ ਆ।
ਕਿਹੜਾ
ਬਾਜਾ ਹਰੀ ਹੱਦਾ ਬਾਜਾ।
ਆ ਦੇਖੋ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਇੱਥੇ ਲੱਸੀ ਬਹੁਤ ਸਵਾਦ ਹੁੰਦੀ।
ਬਾਪੂ ਨੂੰ ਪਿਆਰ ਕਿੰਨਾ ਕਰਦਾ ਮੈਂ।
ਪੀਤੀ ਕਦੀ ਲੱਸੀ ਤੁਸੀਂ?
ਉਹ ਚੱਕ ਨਹੀਂ ਨਹੀਂ ਨਹੀਂ, ਮੈਂ ਲੱਸੀ ਕਦੀ ਪੀ ਕੇ ਨਹੀਂ ਦੇਖੀ।
ਹੈ ਬਿੱਕੂ, ਪੀਤੀ ਕਦੀ ਲੱਸੀ ਇੱਥੇ?
ਇੱਧਰ ਆਉਂਗੇ।
ਇੱਥੇ ਲੱਸੀ ਬਹੁਤ ਸਵਾਦ ਹੁੰਦੀ ਇੱਥੇ ਦੀ। ਆਏ ਰੱਬਾ, ਕਦੋਂ ਘਰੇ ਪਹੁੰਚਣਾ ਅਸੀਂ?
ਲਾਈਟਾਂ ਬਹੁਤ ਹੈ।
ਆ ਲੱਗ ਗਈ ਇਹਦੇ ਹਾਈ ਹੋ ਗਈ ਮਾੜੀ। ਮਨਵੀਰ, ਹਾਈ ਕਿੱਦਾਂ ਹੋਣੀ? ਆਲਮ
ਭਾਜੀ ਬਸ ਕਰੋ।
ਖਾਣ ਦੇ ਕਿੱਦਾਂ ਦੇ ਆ।
ਹਾਂਜੀ, ਲੋ ਵੀ ਇੱਧਰ ਆਏ ਆਪਾਂ ਖਾਣ ਪੀਣ ਲਈ।
ਭਾਜੀ ਨਹੀਂ ਆਏ।
ਕੀ ਕਹਿੰਦਾ?
ਬਾਜੀ ਨਹੀਂ ਆਏ।
ਲੋ ਵੀ ਚੱਲ ਨਿਆਣਾ ਆ। ਸਬਜੀ ਦਾਲ ਬਤਾਉ। ਕਿਹੜੀ ਲੈਣੀ ਸਬਜੀ? ਭਿੰਡੀਆਂ, ਰਾਮਾ ਤੋਰੀ, ਚੱਪਣ ਕੱਦੂ।
ਭਿੰਡੀ ਕਿੱਦਾਂ ਲਾਈ?
ਭਿੰਡੀ 40 ਰੁਪਏ।
ਤੇ ਤੂੰ ਕਿਹੜੀ ਖਾਣੀ ਸਬਜ਼ੀ?
ਕੋਈ ਵੀ ਲੈ ਲਓ।
ਜਲਦੀ ਲਓ।
ਨਹੀਂ, ਮੈਂ ਹੁਣ ਤੂੰ ਚੱਲ।
ਆ ਗੋਭੀ ਵੀ ਹੈਗੀ ਆ ਤੇ ਸ਼ਿਮਲਾ ਵੀ ਹੈਗੀ ਆ, ਬੈਂਗਣ ਹੈਗਾ, ਵਕੀਰੇ ਵੀ, ਟਮਾਟਰ ਵੀ। ਕਿਹੜੀ ਲੈਣੀ ਸਬਜ਼ੀ?
ਆਹ ਦੇਖੋ ਜੀ, ਆਹ ਓਏ ਅਨਾਰ ਦੇਖੋ।
ਨਾਰ ਤਾਂ ਇਧਰ ਦਾ ਪਸ਼ੂਆਂ ਦਾ ਸੈਰ ਦਾ।
ਨਹੀਂ ਨਹੀਂ, ਕਿਲੋ ਲੈਣੇ ਆ, ਕਿਲੋ ਆ ਗਈ ਓਏ। ਹੈ ਨਾਖਾ ਦੇ ਬੱਚੇ, ਨਾਖਾ ਦੇ ਬੱਚੇ ਆ ਗਏ ਜੀ ਮਾਰਕੀਟ।
ਨੱਖਾਂ ਦੇ ਬੱਚੇ। ਗਾਇਸ, ਆਹ ਦੇਖ ਲਓ, ਮੰਮੀ ਨੂੰ ਲੱਗੀ ਭੁੱਖ।
ਆ ਮੇਰੇ ਹੀ ਆ।
ਮੁੰਡਾ ਫੜ ਲਿਆ ਮੈਂ ਤੇ ਮੰਮੀ ਨੂੰ ਫੋਨ। ਮੈਨੂੰ ਦੇ, ਮੈਨੂੰ ਬਾਈਟ ਇੱਕ।
ਵਿਕਰਮ ਦਾ ਸਮਾਨ ਆ।
ਨਾਰ ਲੈਣੇ
ਰਹਿਣ ਦੇ,
ਕਿੱਦਾਂ ਲਏ?
ਰੱਖ ਦੇ। ਕਿ ਕੱਚੇ ਹੋਣੇ, ਵਿੱਚ ਵਿੱਚ ਚਿੱਟੇ ਚਿੱਟੇ ਨਿਕਲਦੇ ਹੋਣੇ।
150 ਰੁਪਏ ਜ਼ਿਆਦਾ।
ਇਹ ਲਾਲ ਨਹੀਂ ਹੋਣੇ, ਵਿੱਚੋਂ ਇਹ ਵਿੱਚੋਂ ਚਿੱਟੇ ਚਿੱਟੇ ਨਿਕਲਦੇ ਹੋਣੇ ਆ।
ਆਹੋ, ਇਹ ਲਾਲ ਨਹੀਂ ਹੋਣੇ, ਇਹ ਚਿੱਟੇ ਹੁੰਦੇ।
ਕਿਲੋ ਹੋਰ ਤੇਰੇ ਕੋਲ 2 ਕਿਲੋ ਕਹਤੇ ਸੇਬ।
ਓਕੇ।
ਖੱਟੇ ਨਾ ਹੋਣ ਮੈਨੂੰ ਲੱਗਦੇ, ਗੋਲ ਸੇਬ ਆ ਇਹ।
ਕੱਟੇ ਨਾ ਹੋ ਯਾਰ ਸੇਬ ਮੇਰਾ ਭਰਾ।
ਇਹ ਸੇਬ
ਕੱਟਿਆ ਕਟਾਇਆ ਵਾਪਸ ਲੈ ਆਇਓ, ਪੈਸੇ ਡਬਲ ਲੈ ਆਇਓ ਕਹਿੰਦਾ, ਪੈਸੇ ਡਬਲ ਲੈ ਕੇ ਜਾ।
ਅਸੀਂ ਗੱਡੀ ਤੋਂ ਆ ਵਿੱਚ ਸੇਬ ਗੋਲ ਜਿਹੜੇ ਉਹ ਵਿੱਚ ਖੱਟੇ ਆ। ਜਿਹੜੇ ਗੋਲ ਸੇਬ ਉਹ ਖੱਟੇ ਆ ਵਿੱਚ ਆ ਦੇ ਲਾਇਓ।
ਥੱਲੇ ਆਓ ਮੰਮੀ ਫੇ।
ਇਹ ਸਾਰੇ ਉਹੀ ਪਾਏ ਹੋਣੇ ਪੱਕਾ।
ਆਹ ਵਾਲੇ ਪਾਇਓ ਆ ਆ ਆ।
ਉਹ ਗੋਲ ਸੇਬ ਕਟਾ ਕੇ ਦੇ।
ਮੰਮੀ ਇੰਨਾ ਕੀ ਕਰਦੇ ਪਏ ਹੋ ਤੁਸੀਂ? ਦੱਸ, ਗੋਲ ਸੇਬ ਕਟਾ ਕੇ ਦੇਖ। ਆ ਵੀ ਗੋਲ ਸੇਬ ਹੀ ਇੱਦਾਂ ਦਾ ਵੀ ਗੋਲ ਆ।
ਹਾਂ, ਮੁੜ ਕੇ ਇਹ ਨਹੀਂ ਵਿੱਚ ਲਾ ਕੇ ਲਾਏ ਆ।
ਯਾਰ ਇੱਕ ਸੇਬ ਕੱਟ ਦੇ ਯਾਰ ਮੇਰਾ ਭਰਾ।
ਇਹ ਗੋਲ ਨਹੀਂ ਕੱਟਣਾ ਵਿੱਚ। ਉਹ ਲੈ ਦੇਖਿਆ, ਹੁਣ ਗੋਲ ਚੱਕਿਆ ਹੀ ਨਹੀਂ, ਗੋਲ ਨਹੀਂ ਚੱਕਿਆ ਉਹਨੇ।
ये हमारे पास सेब है एक्सपेरिमेंट करने के लिए भी।
ਇਹ ਗੋਲ ਨਹੀਂ ਸੇਬ ਵੀ ਉਹਨੇ ਉਹ ਫੜਾਇਆ ਜਿਹੜਾ ਮਿੱਠਾ ਵਾ।
ਲੂਣ ਹੈਗਾ
ਹੈ
ਗੋਲ ਨਹੀਂ ਫੜਾਇਆ ਉਹਨੇ, ਜਿਹੜਾ ਦੂਜਾ ਨਾ ਉਹਨੂੰ ਉਹ ਫੜਾਇਆ ਉਹ
ਆ ਆ ਦੇਖੋ, ਕਟਿੰਗ, ਕਟਿੰਗ ਚੈੱਕ ਕਰੋ, ਕਟਿੰਗ।
ਕੱਦ ਨਵੀਂ ਲਿਆਂਦੀ ਲੱਗਦੀ ਉਸਤਾਦ ਤੂੰ।
ਦੇਖੋ, ਹੱਥ 'ਚ ਨਾ ਵੱਜੇ ਤੁਹਾਡੇ।
20 ਰੁਪਏ ਖਰਚੇ ਆ। ਕਿੰਨੇ ਦੀ ਆਈ ਇਹ ਕੱਦ?
ਆਪਣੇ ਕੋਲ ਵੀ ਹੈਗੀ ਆ ਜਿਹਨੂੰ ਕਵਰ ਚੜਿਆ ਹੈਂ।
ਕਿਹਾ ਤਾਂ ਹੈ ਇਹਨਾਂ ਨੂੰ।
ਆ ਲੈ ਵੀਰੇ, ਆ ਲੈ,
ਗਾਇਸ, ਕਟਿੰਗ ਬਹੁਤ ਅੱਛੀ ਹੈ ਆਪਕੀ।
ਇਹ ਲੋ ਬੇਟਾ। ਲੈ ਤੂੰ ਤਾਂ ਲੈ ਲੱਲਾ ਹੀ ਆ।
ਹਾਂ, ਮੈਂ ਰੋਣ ਲੱਗਾ ਸੀ।
ਅੰਨੇ ਮਿੱਠੇ ਸੇਬ ਆ।
ਤੈਨੂੰ ਗੋਲ ਕੱਟ ਕੇ ਜਦੋਂ ਦਿਖਾਇਆ ਉਦੋਂ ਪਤਾ ਲੱਗਣਾ।
ਬਹੁਤ ਮਿੱਠੇ ਆ ਸੇਬ।
ਅੱਛੀ ਪਾਓ।
ਹੈਂ?
ਉੱਚੀ ਪਾ ਲਓ ਇਹ।
ਹਾਂਜੀ, ਲੋ ਜੀ, ਆਪਾਂ ਆ ਗਏ ਹਾਂ ਜੀ ਆਪਣੇ ਸ਼ਹਿਰ ਭੋਗਪੁਰ। ਕਹਿੰਦੇ ਭੋਗਪੁਰ ਆ ਗਿਆ ਜੀ, ਆਦਮਪੁਰ ਅੱਡਾ, ਜਹਾਜ਼ਾਂ ਦਾ ਏਰੀਆ।
ਉੱਪਰ ਸ਼ਹਿਰ।
ਤੇ ਆ ਗਏ ਆਪਾਂ ਜਹਾਜ਼ਾਂ ਦੇ ਏਰੀਏ 'ਚ।
ਮਨਵੀਰ, ਕਿਹੜਾ ਏਰੀਆ? ਮਨਵੀਰ, ਕਿਹੜਾ ਏਰੀਆ
ਫਾਟਕ ਲੱਗਾ, ਫਾਟਕ ਖੁੱਲਿਆ ਹੁਣ, ਫਾਟਕ ਖੁੱਲਿਆ ਉਦੋਂ ਦਾ। ਜਹਾਜ਼ਾਂ ਦਾ ਅੱਡਾ ਏਰੀਆ।
ਹੈ?
ਡਾਇਰੀ।
ਹਾਂਜੀ, ਲੈ ਲਈ ਦਵਾਈ।
ਜਹਾਜ਼ਾਂ ਦਾ ਅੱਡਾ। ਮੈਨੂੰ ਕਹਿ ਜਹਾਜ਼ਾਂ ਦਾ ਅੱਡਾ, ਕਹਿ ਤੇ ਕੋਈ ਜਹਾਜ਼ਾਂ ਦਾ ਅੱਡਾ ਕਹਿ।
ਮੁੰਡੇ ਨਿੱਪਲ ਲਿਆਂਦੀ।
ਮਿਲੀ ਨਹੀਂ ਮੰਮਾ, ਹੈ ਹੀ ਨਹੀਂ ਉੱਥੇ। ਮੁੰਡੇ ਦੀ ਬੋਟਲ ਲੈਣੀ ਆ,
ਬੋਤਲ ਹੁਣ ਮੈਂ ਸ਼ਾਮਾਂ ਨੂੰ ਲਿਆਉਣਾ ਹੈ।
ਬਾਅਦ ਚ।
ਵਧੀਆ ਵਾਲੀ ਲੈ ਕੇ ਆਇਓ, ਠੀਕ ਆ?
ਨਿੱਕੀ ਜਿਹੀ ਲੈ ਆਇਓ ਭਾਵੇਂ।
ਛੋਟੀ ਜੀ, ਛੋਟੀ ਹੈ।
ਮੈਂ ਨਹੀਂ ਮੈਡੀਕਲ ਤੋਂ ਹੀ ਆ।
ਕਹਿੰਦੇ ਕੱਚ ਦੀ ਬੋਟਲ ਵਧੀਆ ਨਿਆਣੇ ਲਈ,
ਉਹ ਬੋਲੋ ਬੱਲੇ ਬੱਲੇ ਬੱਲੇ।
ਪਰ ਮੈਂ ਕਿਹਾ ਕੱਚ ਦੀ ਸਾਡੀ ਐਨੇ ਨਹੀਂ ਰਹਿਣ ਦੇਣੀ।
ਨਿਆ।
ਕੱਚ ਦੀ ਬੋਤਲ ਨਹੀਂ ਟੁੱਟ ਜਾਂਦੀ ਆ।
ਕੱਚ ਦੀ ਬੋਟਲ
ਗੱਲ ਇਹ ਆ ਨਾ, ਟੁੱਟ ਜਾਣੀ ਮਿੰਟ ਨਹੀਂ, ਮੈਂ ਕਹਿੰਦਾ ਪਹਿਲੇ ਦਿਨ ਹੀ ਟੁੱਟ ਜਾਣੀ ਉਹ।
ਤਾਂ ਏਦਾਂ ਆ ਬਸ ਚੱਲ।
ਗਾਰੰਟੀ ਆ, ਪਹਿਲੇ ਦਿਨ ਹੀ ਖਿੱਲਰ ਜਾਣੀ ਉਹ।
ਓ
ਮਨਵੀਰ ਕਹਿੰਦਾ ਦਵਾਈ ਲੈ ਲਈ।
ਓ ਓ ਓ ਓ
ਨਹੀਂ, ਹਮਨੇ ਨਹੀਂ ਦੀ ਦਵਾਈ ਅਭੀ। ਹੈਂ?
ਬਾਪਾ ਲਓ ਤਾਂ।
ਓ ਓ
ਸਾਡਾ ਸਨਵੀਰ ਰੋਣ ਲੱਗ ਗਿਆ ਜੀ, ਸਨਵੀਰ ਸਾਡਾ ਰੋਣ ਲੱਗ ਗਿਆ।
ਓ।
ਕੁੜੀਆਂ ਨੂੰ ਜੈ ਕਰੀ ਜਾਂਦਾ। ਓਏ, ਕੁੜੀਆਂ ਨੂੰ ਜੈ ਕਰਦਾ ਪਿਆ।
ਉਹ ਸਾਹਮਣੇ ਫੋਟੋ ਲੱਗੀ।
ਉਹਦੇ ਮਹਾਵੀਰ, ਉਹਦੇ ਮਹਾਵੀਰ, ਦੇਖੀ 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 ਦੇਖੀ, ਉਹਦੇ ਉਹਦੇ ਲੈ ਦੇਖਦੇ ਦੇਖਦਾ।
ਚਾਚੂ।
ਓਏ ਹਰਾਮੀ ਹਰਾਮੀ, ਲੈ, ਅੰਦਰ ਹੀ ਵੜ ਗਿਆ।
ਚਲ ਗਿਆ।
ਚੀਪੂ ਮਾਸਟਰ ਹੈ।
ਅਸੀਂ ਆ ਗਏ ਹਾਂ ਜੀ ਪੋਪੜ।
ਉਹ ਪਰ ਏਰੀਆ
ਉਹ
ਮੇਰਾ ਸਿਰ ਦੁਖਦਾ
ਭੋਗ।
ਜਿੰਮ ਦਾ ਸਮਾਨ ਮੰਗਾਇਆ ਕਿਸੇ ਨੇ, ਆਹ ਦੇ।
ਨਾਲ।
ਹਾਂ।
ਜਿੰਮ ਦਾ ਸਮਾਨ ਆਹ ਦੇ ਪਿਆ।
ਆਹੋ, ਇਹ ਖੋਲਣੀ ਹੋਣੀ ਨਵੀਂ।
ਆਹੋ ਇਹਦੀ ਮੇਰਾ ਫੋਨ ਦੇ 2 ਮਿੰਟ, ਚੱਲ ਮੇਰੇ ਕੋਲ ਹੀ ਸੱਚਾ ਆ ਨਾ।
ਨਵੀਂ ਖੁੱਲਣੀ ਹੋਣੀ। ਹਾਂ ਪੁੱਤ। ਹਾਂ ਪੁੱਤ। ਇਹ ਤੇ ਤੈਨੂੰ ਝੂਲੇ ਦਿੱਤੇ ਜਾ।
ਕੀ ਸੀ ਇਹਨਾਂ ਨੂੰ?
ਥੱਕ ਹੋ ਗਏ ਮੁੰਡੇ ਤੋਂ ਅੱਜ।
ਆਹੋ, ਸਨਵੀਰ ਤਾਂ ਅੱਜ ਥੱਕ ਹੋ ਗਿਆ।
ਥੱਕ ਗਿਆ ਮੁੰਡਾ
ਪਿਆ ਹੈ।
ਯਾਰ, ਘੁੰਮੇ ਥੋੜਾ ਆ। ਤੂੰ ਕਿੱਥੇ ਗਏ ਆ ਤੇ ਆਪਾਂ ਕੰਮ ਵੀ
ਕੰਮ ਵੀ ਜ਼ਰੂਰੀ ਸੀਗਾ ਸਾਡਾ।
ਉਹੀ ਤਾਂ ਗੱਲ ਆ।
ਥੱਕ ਹੋ ਗਿਆ।
ਕੀ ਆ ਗਈ?
ਚਲੋ ਜੀ, ਆਪਾਂ ਪਹੁੰਚ ਚੁੱਕੇ ਆਪਣੇ ਘਰੇ। ਸੋ ਫਾਈਨਲੀ ਕਿੰਨਾ ਟਾਈਮ ਹੋ ਗਿਆ?
6
6 ਦਾ ਟਾਈਮ ਹੋ ਗਿਆ,
13, 6:30 ਚੱਲੇ।
6:30 ਹੋ ਗਏ। ਚਲੋ ਵੀ।
ਬਸ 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 ਆ।
ਇੱਥੇ ਲਾਉਂਦਾ ਗੱਡੀ ਯਾਰ,
ਲਾ ਦੋ, ਲਾ ਦੋ
ਆਹੋ,
ਕਿਉਂਕਿ ਕੰਮ ਕੁੰਮ ਨਾ ਨਿਕਲਣਾ ਪਏ ਮੈਨੂੰ ਹਨਾ,
ਬੰਦ ਚ, ਲਾ ਦੋ, ਲਾ ਦੋ ਪਿੱਛੇ।
ਫੇਰ ਕੱਢਣੀ ਪੈ।
ਫੇਰ ਉਹ ਕੱਢਣੀ ਬਹੁਤ ਔਖੀ ਹੋ ਜਾਂਦੀ ਆ।
ਉਹ ਮੋਟਰਸਾਈਕਲ ਤੋਂ ਉਹ ਲੈ ਲੈ ਲਾਈ ਸਾਈਡ ਦੀ।
ਚਲੋ
ਗੁਰਮੁਖ ਕਿੱਥੇ ਮੈਂ ਲਾਤਾ।
ਹਾਂਜੀ ਜੀ, ਆਪਾਂ ਹੋਰ ਕਾਕੇ ਨੂੰ ਝੁੱਲੇ ਦਿੱਤੇ ਅਸੀਂ,
ਝੂਲੇ ਪਾ ਕੇ ਕੱਪੜੇ 'ਚ।
ਢਿੱਲੇ ਤੇ ਕੋਈ
ਝੁੱਲੇ ਦਿੱਤੇ ਇਹਨੂੰ। ਕੋਠੇ ਲੈ ਕੇ ਜਾਣਾ ਕਾਕੇ ਨੂੰ। ਮਨਵੀਰ ਕਿੱਥੇ ਆ?
ਉਹ ਆ ਦੇਖ
ਪਹਿਲੇ ਫੋਟੋ ਖਿੱਚ,
ਆ ਦੇਖੋ ਡੌਨ ਸਾਹਿਬ,
ਇੰਨੀ ਫੋਟੋ ਖਿੱਚ ਕੇ ਦੇਖੀ
ਡੌਨ ਸਾਹਿਬ ਜੀ। ਅਸੀਂ ਬਣਾਉਣੀ ਆ ਜੀ ਸਬਜ਼ੀ। ਕਾਹਦੀ ਬਣਾਉਣੀ ਆ ਸਬਜ਼ੀ?
ਖੁੰਬਾਂ ਮਟਰ ਪਾ ਕੇ।
ਅੱਜ ਅਸੀਂ ਬਣਾਵਾਂਗੇ ਖੁੰਬਾਂ।
ਮੈਂ ਆਪਣਾ
ਰਾਹ ਦੇ ਵਿੱਚੋਂ ਸਬਜ਼ੀਆਂ।
ਬੂਹਾ ਬੰਦ ਕਰ ਦੇ।
ਤੇ ਦੁੱਧ ਤੇ ਪਾਣੀ ਗਰਮ ਕਰਕੇ ਉਹਦੇ ਤੇ
ਆਹ ਦੇਖੋ ਸਾਡਾ ਮੁੰਡਾ ਕੁੰਡਾ।
ਯਾਰ ਆਹ ਕਾਹਦੀ ਸਬਜ਼ੀ ਆ? ਆਹ ਬਣਾਈ ਨੀ ਸਬਜ਼ੀ ਬਣਾਈ ਇਹਨੂੰ ਅੱਜ, ਤਾਜ਼ੀ ਆ ਹਨਾ।
ਇਹ ਹਲਵਾ, ਹਲਵਾ ਬਣਾ ਲਾ। ਤਾਜ਼ੀ।
ਕੱਟਾਂ ਇਹਨੂੰ
ਕੱਟ ਲਾ।
ਕਿੱਦਾਂ ਕੱਟ ਹੁੰਦਾ?
ਸਬਜ਼ੀ ਵਾਂਗੂ ਕੱਟ ਹੋਣਾ ਸੈੱਲ ਕੇ।
ਉੱਪਰ ਉੱਪਰ ਹੀ
ਹਾਂ, ਮਾੜਾ ਮਾੜਾ।
ਕੀ?
ਜੋ ਵੀ ਅੱਜ ਆਪਾਂ ਸਬਜ਼ੀ ਬਣਾ ਕੇ ਦਿਖਾਵਾਂਗੇ ਤੁਹਾਨੂੰ, ਦੇਖਿਓ। ਮੈਂ 10 ਮਿੰਟ ਚ ਦੇਖੀ ਸਬਜ਼ੀ, ਬੁੜੀਆਂ ਦੇ ਨਖਰੇ ਕਰਦੇ ਦੇਖੀ ਜਾ।
ਸਾਡੇ ਤਾਂ ਨਖਰੇ ਹੀ ਦੇਖਣੇ ਤੁਹਾਨੂੰ,
ਤੇ
ਕਿਉਂਕਿ ਬੈਠੇ ਬਿਠਾਏ ਨੂੰ ਚੀਜ਼ ਮਿਲ ਜਾਂਦੀ ਹੈ ਨਾ।
ਅੱਛਾ ਨਾ ਬਣਾਇਆ ਕਰੋ,
ਹਾਂਜੀ ਮੰਮਾ, ਨਾ ਬਣਾਇਆ ਕਰੋ ਇਹਨਾਂ ਲਈ ਚੀਜ਼।
ਇਕੱਲਾ ਹੀ ਬਣਾ ਸਕਦਾ,
ਦੇਖ ਲਓ, ਇੱਕ ਅੱਧੇ ਦਿਨ ਹੀ ਬਣਨੀ ਆ, ਇੱਦਾਂ ਨਹੀਂ ਹੋ ਸਕਦੀ।
ਕਦੀ ਵੀ ਨਹੀਂ ਹੋ ਸਕਦੀ। ਜਦੋਂ ਤੁਸੀਂ ਨਹੀਂ ਸੀ ਨਾ ਪੁੱਛ ਮੰਮੀ ਨੂੰ ਡਾਈਟ ਕੌਣ ਇਕੱਲਾ ਹੀ ਬਣਾਉਂਦਾ ਸੀ ਆਪਣੀ,
ਡਾਈਟ ਹੀ ਬਣਦੀ ਸੀਗੀ ਨਾ,
ਤੇ ਡਾਈਟ ਉਹੀ ਹੁੰਦੀ ਖਾਣ ਨੂੰ, ਡਾਈਟ ਹੀ ਕਹਿੰਦੇ।
ਰੋਟੀ ਰੋਟੀ ਨਹੀਂ ਨਾ ਬਣਨੀ। ਹਾਏ ਮੱਛਰ ਦੇਖੋ ਇੱਥੇ, ਮੱਛਰ ਦੇਖੋ ਕਿੰਨਾ ਇੱਥੇ।
ਬਾਹਰੋਂ ਬਹੁਤ ਆਉਂਦਾ ਆ,
ਹੁਣ
ਬਹੁਤ ਜ਼ਿਆਦਾ।
ਇਹ ਤੁਹਾਡੇ ਕੋਲੋਂ ਨਹੀਂ ਬਣਨੇ ਵਿਕਰਮ।
ਕੀ
ਇਹ
ਮੇਰੇ ਤੋਂ ਬਣਨੀ ਨਹੀਂ ਹੈਗਾ, ਕੱਟ ਨਹੀਂ ਹੋਣੇ।
ਮੰਮਾ ਚਲਾ ਲਓ ਇਹਨੂੰ,
ਨਹੀਂ ਮੇਰੇ ਤੋਂ ਬਣਨੀ ਨਹੀਂ ਜਾਂ ਕੱਟ ਨਹੀਂ ਹੋਣੇ।
ਬਣਾਣੀ ਹੁਣੇ।
ਮੈਂ ਇਹ ਸਬਜ਼ੀ ਬਣਾਣੀ ਨਹੀਂ ਮੇਰੇ ਤੋਂ। ਉਹ ਬਹੁਤ ਤਾਜ਼ੀ ਹੈ ਪ੍ਰੀਤੀ, ਤਾਜ਼ੀ ਹੈ ਇਹ।
ਨਹੀਂ ਬਣਾ ਹੋਣੀ। ਇਹ ਆਏ ਕਿੱਥੋਂ ਆ? ਗਾਇਸ ਸਾਡ ਪਾਊਡਰ ਲਿਆਨੀ। ਮਨਵੀਰ ਹੈ ਜੇ ਕਾਕੇ ਹੱਥ ਕਾਕੇ ਦਾ ਪਾਊਡਰ ਦੇ ਕੇ ਆ। ਇੱਕ ਬੋਤਲ ਆ ਸੁੱਟੀ ਖਾਲੀ ਕਰਕੇ ਕੋ ਇੱਕੋ।
ਇੱਧਰ ਦੇਖ।
ਜਲਦੀ ਜਲਦੀ ਕੱਟੋ, 2 ਮਿੰਟਾਂ 'ਚ। ਇਹ ਤਾਂ 2 ਮਿੰਟਾਂ 'ਚ ਕੱਟ ਹੋ ਜਾਂਦੇ, ਇਹ ਤਾਂ 2 ਮਿੰਟਾਂ 'ਚ ਕੱਟ ਹੋ ਜਾਂਦੇ ਆ।
ਹੂੰ ਤੇ ਹੋਰ 2 ਮਿੰਟ ਹੀ ਲੱਗੇ, ਦੇਖ ਲਾ।
ਤੁਸੀਂ ਕਿੰਨਾ ਟਾਈਮ ਲਾਤਾ?
ਇਹਨੂੰ 2 ਮਿੰਟ ਲੱਗੇ ਜਨਾਬ, ਕੋਈ ਕਿੰਨਾ ਟਾਈਮ ਨਹੀਂ ਲਾਇਆ ਮੈਂ।
ਹਾਂਜੀ, ਵਾਹ ਜੀ ਵਾਹ।
ਇੱਦਾਂ ਵੀ ਹੋ ਜਾਂਦਾ ਹੈ, ਇੱਦਾਂ ਵੀ ਕਰ ਸਕਦੇ ਆ ਸਬਜ਼ੀ ਨੂੰ। ਤੁਸੀਂ आपकी जैसे जनानियाँ काम करती हैं, मेरियाँ आंटियाँ और मेरियाँ बहनें काम करती हैं, वो वाले काम को अच्छे से करना पड़ता है। और आप सभी आप लड़कियों को काम नहीं करना आता तो लड़कियाँ गुस्सा भी मत करना। आज मैं आप सभी लड़कियों को बताऊंगा कि सब्जी का जलूस कैसे निकालते हैं।
ਤੇ ਹਮੇਸ਼ਾ ਜੀ ਹਮੇਸ਼ਾ ਇਹ ਸਬਜ਼ੀਆਂ ਦਾ ਜਲੂਸ ਕੱਢਦੇ ਨੇ।
ਮਨਵੀਰ ਕਿੱਥੇ ਗਿਆ? ਮਨਵੀਰ ਕਿੱਥੇ ਆ? ਮਨਵੀਰ ਕਿੱਥੇ ਆ? ਮਨਵੀਰ ਕਿੱਥੇ ਆ?
ਮਨਵੀਰ ਕੋਠੇ ਤੇ। ਇਹ ਹਮੇਸ਼ਾ ਸਬਜ਼ੀਆਂ ਦਾ ਜਲੂਸ ਕੱਢਦੇ ਨੇ।
ਨਾ, ਇਹ ਨਹੀਂ ਕਰਦਾ ਮੈਂ।
ਇਹਨਾਂ ਨੂੰ ਸਬਜ਼ੀ ਬਣਾਉਣ ਦਾ ਨਹੀਂ ਪਤਾ।
ਕਿਉਂ ਨਹੀਂ ਪਤਾ?
ਇਹਨਾਂ ਨੂੰ ਸਬਜ਼ੀ ਬਣਾਉਣ ਦਾ।
ਓਏ।
ਹੈਲੋ ਗਾਇਸ,
ਲੋ ਵੀ ਗਾਇਸ।
ਜਲਦੀ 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 ਕੱਟੋ ਵੀ ਟਾਈਮ ਬਹੁਤ ਹੋ ਜਾਂਦਾ। ਗੁਰੂ ਵਾਲਾ ਬਣੀਏ ਵੀਰ ਜੀ। ਕੱਟਤੀ? ਬਣਾਉਣੀ ਵੀ ਤੁਸੀਂ ਆ? ਜੇ ਇੱਥੇ ਨੀਚੇ ਇੱਥੇ ਸੋਣਾ ਪਵੇ ਤਾਂ ਫੇਰ ਇੱਥੇ ਤਾਂ ਮੱਛਰ ਏਡਾ ਏਡਾ ਆ, ਹਨਾ? ਨੀਚੇ ਮੱਛਰ ਆ ਉਦਾਂ ਵੈਸੇ ਬਾਹਰੋਂ ਆਉਂਦਾ ਨਾ, ਬਾਹਰ ਹਰਿਆਲੀ ਆ ਨਾ, ਉਹਦਾ ਕਰਕੇ।
ਲਾਗੇ ਤੁਹਾਨੂੰ ਪਦੂ ਲੈ ਕੇ ਆ ਗਏ,
ਮੈਨੂੰ ਸਾਡਾ ਦੇਖੋ ਗਾ ਕੀ
ਪਦੂ ਲੈ ਕੇ ਆ ਗਏ।
ਕਿੱਥੋਂ
ਕਿੱਥੋਂ ਪਾਣੀ ਉਹਦਾ?
ਆਈ ਸਾਡਾ ਮੁੰਡਾ ਜਿਹੜਾ ਨਾ ਬਹੁਤ ਸ਼ਰਾਰਤੀ ਹੋ ਚੁੱਕਿਆ ਇਹ।
ਪਿੱਟੀ
ਮੈਂ ਨਹੀਂ ਬੁਲਾਉਣਾ ਤੈਨੂੰ।
ਪਿੱਟੀ ਕਿੱਥੋਂ ਪਾਣੀ ਉਹਦਾ?
ਪਾਪਾ ਸਬਜ਼ੀ ਬਣਾਉਂਦੇ।
ਪਿੱਟੀ ਕਿੱਥੋਂ ਪਾਣੀ ਉਹਦਾ?
ਮੈਨੂੰ ਕੀ ਪਤਾ।
ਤੇ ਪਾਣੀ।
ਬਣ ਗਈ ਸਬਜ਼ੀ।
ਕੱਟਦਾ ਪਿਆ। ਦੇਖੀ ਹੁਣ ਮੈਂ ਕਿਹਾ ਸਬਜ਼ੀ ਤੇ ਬੜਾ ਅੰਟ ਨਾ ਕਰਦੀ ਅਸੀਂ ਦੇਖੀ ਤੂੰ। ਸਬਜ਼ੀ 'ਚ ਕਿਹੜੀ ਗੱਲ ਕਰਤੀ ਪ੍ਰੀਤੀ ਨੂੰ?
ਸਬਜ਼ੀ ਨੀ ਤੁਹਾਨੂੰ ਆਉਂਦੀ ਬਣਾਉਣੀ। ਬਿਲਕੁਲ ਐਪਲ ਕੱਟ ਲਓ।
ਸਬਜ਼ੀ ਕੱਟੇ ਐਪਲ ਕੱਟਾ?
ਐਪਲ ਕੱਟ ਦੋ ਪਹਿਲਾਂ।
ਹੈਂ?
ਪਹਿਲਾਂ ਐਪਲ ਕੱਟ ਦੋ।
ਇੱਕ ਚੀਜ਼ ਦੱਸੋ।
ਐਪਲ ਸੈਮਸੰਗ।
ਸੈਮਸੰਗ।
ਦੇਖੋ, ਬਾਅਦ ਚੋਂ ਕੱਟ ਲਿਓ।
ਪਹਿਲਾਂ ਕੀ ਕਰਾਂ?
ਐਪਲ ਕੱਟ ਦੋ।
ਉਹ ਵੀ ਕੱਟ ਦਿੰਦਾ।
ਗਾਇਸ, ਇਹਨਾਂ ਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ। ਅੱਜ ਅਸੀਂ ਦੇਖਾਂਗੇ ਕਿ ਸਬਜ਼ੀ ਬਣਦੇ ਆ ਕਿ ਨਹੀਂ, ਕਿਉਂਕਿ ਪਹਿਲੀ ਵਾਰੀ ਲੱਗੇ ਸਬਜ਼ੀ ਬਣਾਉਣ। ਇੱਕ ਵਾਰੀ ਉਦੋਂ ਬਣਾਈ ਸੀ ਜਦੋਂ ਮੰਮਾ ਹੈ ਨਹੀਂ ਸੀ। ਅਮਨ ਦੀਦੀ ਘਰੇ ਬਣਾਈ, ਅਮਨ ਦੀਦੀ ਘਰੇ ਗਏ ਸੀ ਤਾਂ ਬਿਕਰਮ ਨੇ ਮੈਨੂੰ ਸਬਜ਼ੀ ਬਣਾ ਕੇ ਦਿੱਤੀ ਸੀ। ਮਨਵੀਰ ਸਾਡਾ ਖੇਡੀਆਂ ਕਰਨੋਂ ਨਹੀਂ ਹਟਦਾ।
ਆਹ ਦੇਖੋ ਜੀ, ਮੈਂਨੇ ਸਬਜ਼ੀ ਕੱਟ ਲਈ ਹੈ, ਨੀਚੇ ਡਿੱਗੀ। ਹੁਣ ਕੀ ਕੱਟਣਾ ਦੱਸ?
Apple.
Apple.
Apple, apple, apple.
ਮੈਂ ਵੀ ਐਪਲ ਖਾਣਾ। ਆਇਓ। ਇੱਕ ਕਿ ਦੋ? ਨਹੀਂ, ਕਦੀ ਇੱਕ ਵੀ ਕਹਿ ਲਿਆ ਕਰ। ਕਹਿੰਦਾ ਇੱਕ।
ਜਿਹੜਾ ਵਿੱਚ ਕੱਟਿਆ ਵੀ ਹੋਇਆ ਸੀ ਇੱਕ।
ਉਹ ਖਾ ਲਿਆ ਸੀ।
ਖਾ ਲਿਆ ਸੀ?
ਜਿਹੜਾ ਦੁਕਾਨ ਤੇ ਕੱਟਿਆ ਸੀ?
ਹਾਂ।
ਲੈ, ਉਹ ਖਾ ਤਾਂ ਲਿਆ ਸੀ ਉਦੋਂ।
ਅੱਛਾ, ਉਹ ਤਾਂ ਵਿੱਚੋਂ ਕੱਟ ਲਿਆ ਕਰੋ ਆਹ ਵਾਲੀ।
ਉਹ ਲੈ, ਉਹ ਵਿੱਚ ਥੋੜ੍ਹਾ ਕੱਟਣ ਲੱਗਾ ਮੈਂ। ਦਿਖਾ ਜੀ ਵਿੱਚ ਜੇ ਕੱਟ ਦਿੱਤੀ ਤਾਂ ਮੈਂ। ਉਹ ਚੀਜ਼ ਨਹੀਂ ਮੈਂ ਕਦੇ ਵੀ ਵਿੱਚ ਲੈ ਆਉਂਦਾ ਐਪਲ ਦੇ। ਖਾ ਲਾ।
ਆ ਜਾਓ।
ਬਸ। ਆਓ ਜੀ।
ਕੋਠੇ ਤੇ ਆ ਜਾਓ।